ਨਾ ਕਿ ਸੀਧਾ ਅੱਗੇ ਪਿੱਛੇ ਇਲੈਕਸ਼ਨ ਪਵਾ ਕੇ ਦਰਖਤ ਦੇ ਨੂੰ ਕੋਈ ਲਾਇਸੈਂਸ ਬਾਹਰ ਭੇਜਵਾਸੀ ਜਣੇਗਾ ਹੁਣ ਆਪਾਂ ਕਿਸ ਬੇਸ ਤੇ ਖੜਾ ਕਰਾਂਗੇ ਇੱਥੇ ਦਿਖਾ ਦਿੱਤੀ ਹੋਵੇ ਬਟ ਆਪਾਂ ਦਫ਼ਤਰ ਦੇ ਵਿੱਚ ਬਿਲਕੁਲ ਮੈਰਿਟ ਦੇ ਗਏ ਆ ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜਾ ਦੂਗਾ ਉਹ ਵੀ ਮੈਂ ਉਸ ਬੰਦੇ ਨੂੰ ਬਾਹਰ ਭੇਜਿਆ ਵਾ ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੀ ਅੱਛਾ ਸਮਾਰਟ ਅਫੀਸਰ ਜਿਹੜਾ ਇੰਨੀ ਸਹੀ ਗੱਲ ਬੋਲੇਗਾ ਨਹੀਂ ਗਲਤ ਗੱਲ ਕਦੇ ਪਰਖ ਸੁਣੇ ਹੱਥ ਤੱਕ ਜਿੰਨੇ ਪਰਖੇ ਕਿਤੇ ਕਦੇ ਪਰਖ ਸੁਣੇ ਕਿਹਾ ਵੀ ਮੈਂ ਗਲਤ ਕੀਤਾ ਉਹ ਗਲਤ ਕਰਦਾ ਪੁਰਾਣਾ ਕੇਸ ਸੀ ਤਾਂ ਉਹ ਨਹੀਂ ਆਪ ਨੂੰ ਨਹੀਂ ਪੁਰਾਣਾ ਕੇਸ ਸੀ ਤਾਂ ਅੱਗੇ ਪਿੱਛੇ ਰਿਜਿਸਟਰ ਪਾ ਕੇ ਦਰਖਾਸਤ ਦੇ ਜਿਹਦੀ ਕੋਈ ਕੋਈ ਲਾਇਸੈਂਸ ਬਾਹਰ ਭੇਜਣ ਵਾਸਤੇ ਹੈ ਨਾ ਹੁਣ ਆਪਾਂ ਕਿਸ ਬੇਸ ਤੇ ਖਾਇਲ ਕਰਾਂਗੇ ਸਾਨੂੰ ਦਰਖਾਸਤੀ ਹੁਣ ਉਧਰ ਕਿਸੇ ਕੋਲ ਸਾਵੇ ਐ ਐਟਨਸੀ ਤੇ ਇਲੈਕਸ਼ਨ ਹੈ ਜੀ ਅੱਜ ਮੈਂ ਤੁਹਾਡੀ ਪੰਤੂ ਦਾ ਸਮਝਿਆ ਵੀ ਹੋ ਸਕਦਾ ਉਹ ਇਹ ਕਹਿਣਾ ਚਾਹੀਦਾ ਹੈ ਸਹੀ ਤੇ ਇਹ ਇੱਥੇ ਦਰਖਾਸਤ ਦਿੱਤੀ ਹੋਵੇ ਬਟ ਆਪਾਂ ਦਰਖਾਸਤ ਦੇ ਵਿੱਚ ਬਿਲਕੁਲ ਮੈਰਿਟ ਤੇ ਗਏ ਆਂ ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜਾ ਦਊਗਾ ਵੀ ਮੈਂ ਉਸ ਬੰਦੇ ਨੂੰ ਬਾਹਰ ਕੱਢ ਜਾਵਾ ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂਗਾ ਜੀ ਕੰਮ ਕਰਨ ਦਾ ਐਗਰੀ ਐਗਰੀ ਮੰਨ ਲਈ ਮੈਂ ਤੁਹਾਡੀ ਗੱਲ ਲੇਕਿਨ ਉਹ ਰਾਤ ਨੂੰ ਕੱਲ ਚੋਂ ਤੋਂ ਅੱਜ ਰਾਤ ਇਨਕੁਆਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਸਾਡੇ ਕੋਲ ਤਾਂ 14 ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ ਚੀਜ਼ ਡਿਸਾਈਡ ਕਰਦੀ ਹਾਂ ਹੁਣ ਜੇ ਸਾਡੇ ਕੋਲ ਕੋਈ ਕੰਪਲੇਂਟ ਉਹਦੇ ਖਿਲਾਫ ਆ ਗਈ ਸਾਨੂੰ ਡਿਸਾਈਡ ਕਰਨੀ ਸੀ ਪਰ ਅਸੀਂ ਕੀਤੀ ਮੈਰਿਟ ਦੇ ਬੇਸ ਛੋਟੇ ਵੀਰ ਗੱਲ ਇਹ ਹੈ ਸੱਚਾ ਸਮਾਰਟ ਆਫੀਸਰ ਇਹ ਮੈਂ ਤੁਹਾਨੂੰ ਫਾਈਲ ਦੇ ਫੈਕਟ ਦਾ ਨਾ ਫਾਈਲ ਦਾ ਫੈਕਟ ਤਾਂ ਉੱਥੇ ਡਾਊਟਫੁਲ ਹੋ ਗਿਆ ਨਾ ਜਦੋਂ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕਰਤਾ ਯੂ ਆਰ ਅਥੋਰਾਈਜ਼ਡ ਟੂ ਰਜਿਸਟਰ ਕੇਸ ਪਰ ਜੇ ਦੋ ਸਾਡੇ ਕੋਲ ਜੀ ਕੋਈ ਵੀ ਕੰਪਲੇਂਟ ਕਿਸੇ ਆਮ ਬੰਦੇ ਦੀ ਉਹ ਤਾਂ ਹੁਣ ਤੁਸੀਂ ਐਂ ਕਹਿੰਦੇ ਹੋ ਹੁਣ ਕੀ ਕਹੋਗੇ ਬਲੇਦੀ ਐਮ ਪੀ ਨੇ ਅਸੀਂ ਤਾਂ ਫਾਈਲ ਨਹੀਂ ਕੀਤੀ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਦੇ ਪਰਚਾ ਨਹੀਂ ਕਰੂਗਾ ਗਲਤ ਗਲਤ ਪਰਚਾ ਨਹੀਂ ਜੇ ਸਾਡੇ ਕੋਲ ਐਵੀਡੈਂਸ ਉਹਦਾ ਆਇਆ ਕਦੇ ਪਰਚੇ ਨਹੀਂ ਹੱਥ ਤੱਕ ਜਿੰਨੇ ਪਰਚੇ ਕਿਤੇ ਕਿਤੇ ਕਦੇ ਪਰਚੇ ਨੇ ਕਿਹਾ ਵੀ ਮੈਂ ਗਲਤ ਕੀਤਾ ਉਹਨਾਂ ਨੇ ਜੇ ਠੀਮ ਰੱਖ ਕੇ ਨਹੀਂ ਬਹੁਤ ਪਰਚੇ ਕੈਨਸਲ ਹੁੰਦੇ ਜਿਹੜੇ ਝੂਠੇ ਪਰਚੇ ਮਦਈਮੋ ਦਰਜ ਕਰਦੇ ਸਾਡੇ ਵਰਗੇ ਦਾ ਬੰਦਾ ਅੰਦਰ ਰਿਹਾ ਉਹਨਾਂ ਨਾ ਵਿਚਾਰਾ ਉਹਦੋਂ ਬਾਅਦ ਕੈਨਸਲ ਨਹੀਂ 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 ਅਰੈਸਟ ਅਸੀਂ ਫੇਰ ਪਾਵਾਂਗੇ ਸਾਡੇ ਕੋਲ ਐਵੀਡੈਂਸ ਹੋਊਗਾ ਪਰਚਾ ਮਦਈ ਨੇ ਜੋ ਸਟੇਟਮੈਂਟ ਨਹੀਂ ਹੋਣ ਐਵੀਡੈਂਸ ਹੋਣਾ ਹੀ ਨਹੀਂ ਇਹਦੋਂ ਤੱਕ ਤੁਸੀਂ ਕਹਿੰਦੇ ਹੋ ਵੀ ਉਹ ਅਰੈਸਟ ਐਵੀਡੈਂਸ ਨਹੀਂਗਾ ਉਹਨੂੰ ਛੱਡ ਦਿੱਤਾ ਗਿਆ ਕਿਉਂ ਪ੍ਰੈਸ਼ਰ ਆਇਆ ਸਾਰਾ ਪ੍ਰਦਾਨ ਬਣ ਗਿਆ ਜੇ ਸਾਡਾ ਡਿਕਡੋਲੇ ਹੋ ਵੀ ਮੈਂ ਤੁਹਾਨੂੰ ਦੱਸਦਾ ਔਰ ਮੈਂ ਆਖਿਆ ਵੀ ਹੁਣ ਯੰਗ ਮੁੰਡਾ ਸਾਡੇ ਭਰਾ ਨੇ ਉਹ ਠੀਕਾ ਵੀ ਸਾਡਾ ਤਾਂ ਮੈਂ ਆਖਿਆ ਵੀ ਨਹੀਂ ਨਹੀਂ ਮੈਂ ਕਿਹਾ ਡਿਪਟੀ ਸਾਹਿਬ ਬਿਲਕੁਲ ਝੂਠ ਨਹੀਂ ਬੋਲਦਾ ਸਾਡਾ ਭਰਾ ਹੈ ਉਹ ਮੈਨੂੰ ਦੱਸੇਗਾ ਜੇ ਕੋਈ ਅਸੀ ਗੱਲ ਹੋਏਗੀ ਉਹ ਤੁਸੀਂ ਚੱਕ ਕੇ ਐਕਚੁਅਲੀ ਤਾਂ ਥੋੜਾ ਜਿਹੜਾ ਐਸਐਸਪੀ ਸਾਹਿਬ ਹੈ ਨਾ ਉਹ ਜਮਾਂ ਬੂਢੀ ਖੋਲਤੇ ਹੈ ਸਰਕਾਰ ਦੇ ਕੋਈ ਲੈਣ ਦੇਣਾ ਨਹੀਂ ਹੈ ਜੀ ਜੀ ਆਈਪੀਐਸ ਅਫੀਸਰ ਹੈ ਜਮਾਂ ਹੱਦ ਮੁਕਾਮ ਕਸਮੇ ਦੇ ਵਿੱਚ ਅਰਥ ਹੋਇਆ ਤੁਹਾਡਾ ਕਾਟਸੂਰ ਹੈ ਇਹਨੂੰ ਕਸੂਰ ਦੀ ਕਿਸੇ ਤੱਕ ਸੋਚਦੇ ਜੀ ਪੀਿੰਗੇ ਆਈਪੀਐਸ ਅਫੀਸਰ ਨਾਲੇ ਸਾਰੇ ਕੰਮ ਕਰੀ ਜਾਂਦਾ ਨਾਲੇ ਸਾਰੇ ਧੱਲੇ ਕਰੀ ਜਾਂਦਾ ਨਾਲੇ ਸਿਸਟਮ ਉਹਨੇ ਜਮਾ ਸਰਕਾਰ ਦੇ ਅੱਗੇ ਮਿਲ ਕੇ ਊਟ ਲਾ ਦਿੱਤੇ ਮੈਨੂੰ ਤੁਹਾਡੀ ਜੋ ਉਮੀਦ ਨਹੀਂ ਸੀ ਵੀ ਅਫੀਸਰ ਐਡਾ ਕਰਦਾ ਹੁੰਦਾ ਕਿਹੜੀ ਇਸ ਪਰਚੀ ਦੀ ਗੱਲ ਹੋ ਮੈਂ ਤੁਹਾਨੂੰ ਅਫੀਸਰ ਦੱਸ ਰਿਹਾ ਹਾਂ ਇੱਕ ਬੰਦੇ ਨੇ ਮੇਰੇ ਕੋਲ ਆ ਕੇ ਮੰਨਿਆ ਵੀ ਬੰਦਾ ਸੀ ਬਾਹਰ ਭੇਜਿਆ ਐਂਡ ਹੀ ਵਾਸ ਹੈਵਿੰਗ ਨਾਟ ਐਨੀ ਲਾਇਸੈਂਸ ਟੂ ਵਰਕ ਐਜ਼ ਅ ਏਜੰਟ ਦਿਸ ਇਜ਼ ਦਾ ਫੈਕਟ ਸਰ ਮਤਲਬ ਸਰ ਤੁਸੀਂ ਜਸਟੀਫਾਈਡ ਯੋਰ ਪਰਚਾ ਬਟ ਉਹ ਪਰਚਾ ਹੋਇਆ ਬ੍ਰਦਰ ਪਤਾ ਕੀ ਹੈ ਕੋਈ ਫਰਕ ਨਹੀਂ ਪੈਂਦਾ ਸਾਡਾ ਤਾਂ ਹੋਰ ਬੰਦਾ ਇੱਕ ਮਜ਼ਬੂਤ ਹੋ ਗਿਆ ਇਸ ਨੂੰ ਆਲ ਬੁਲਸ਼ਿਟ ਵਾਟ ਪੁਲਿਸ ਇਜ਼ ਡੂਇੰਗ ਤੇ ਜਿਹੜੀਆਂ ਸਰਕਾਰਾਂ ਕਰ ਰਹੀਆਂ ਇਹ ਸਰਕਾਰ ਬਦਲਾਵੇਸ ਕਰਕੇ ਬਣੀ ਸੀ ਕਿ ਇਹ ਕਾਂਗਰਸੀਆਂ ਤੇ ਕਾਲੀਆਂ ਨਾਲੋਂ ਡਿਫਰੈਂਟ ਸਰਕਾਰ ਹੋਊ ਪਰ ਇਹਨਾਂ ਨੇ ਤਾਂ ਮਾਂਦਿਆ ਸ਼ੇਰਾਂ ਨੇ ਹੱਦੀ ਟਪਾਸ ਇਹ ਵੱਲੀ ਨਹੀਂ ਸੀ ਆ ਦੇਖੋ ਬਿਲਕੁਲ ਉਪਰ ਹੌਸਾ ਵੀ ਕੋਈ ਵੀ ਐਮਸੀ ਆਵੇ ਆਪਦਾ ਵੋਟ ਪਾ ਗਏ ਜਿਹਦੀ ਮжоਰਿਟੀ ਬਿਲਕੁਲ ਆਊਟ ਸਾਡਾ ਬੰਦਾ ਬਣ ਜੂਗਾ ਉਪਰ ਹੌਸਾ ਅੰਮ੍ਰਿਤਸਰ ਵੀ ਵਿਖਿਆ ਇੱਥੇ ਵਿਖਿਆ ਹੁਣ ਸਾਨੂੰ ਨਹੀਂ ਪਰ ਤੁਸੀਂ ਇੱਥੇ ਦੇਖ ਲਓ ਤੁਹਾਡਾ ਐਸਡੀਐਮ ਵੇਖੋ ਤੁਹਾਡੇ ਜਿੰਨੇ ਐਮਸੀ ਆ ਜੀ ਹੁਣ ਆ ਕੇ ਬੈਠੇ ਹੋਏ ਐਸ ਜੀ ਕਿਸੇ ਦੇ ਘਟਕਾ ਨਹੀਂ ਜੀ ਉਹ ਪਾ ਗਏ 11 ਵਜੇ ਤੇ ਭਾਈ ਦੇ ਆ ਜੀ ਹੁਣ ਐਸਡੀਐਮ ਗਾਇਬ ਹੋ ਗਿਆ ਕੋਈ ਐਸਡੀ ਸਾਹਿਬ ਨਾਲ ਗੱਲ ਤੁਹਾਡੀ ਕੋਈ ਆ ਡੀਸੀ ਨਾਲ ਹੋਈ ਹੈ ਕਿ ਇਹ ਆ ਰਿਹਾ ਹੈ ਮੰਤਰੀ ਨੂੰ ਛੱਡਣ ਗਿਆ ਜੀ ਦੀ ਮੈਜੋਰਟੀ ਨਹੀਂ ਉਹਦਾ ਬੰਜਣਾ ਚਲਦਾ ਕੋਈ ਇੱਕ ਤਾਂ ਭਜਾਪਾ ਤੁਸੀਂ ਸਾਡਾ ਮੈਜੋਰਿਟੀ ਕੱਲ ਨੂੰ ਜੇ ਇਹ ਅੱਜ ਕੈਨਸਲ ਹੋਈ ਤਾਂ ਕੱਲ ਨੂੰ ਇੱਕ ਪਰਚਾ ਖੋਸਾ ਹੋ ਜਾਵੇਗਾ ਨਹੀਂ ਨਹੀਂ ਅਗਲਾ ਟੋਰ ਵੀ ਨਹੀਂ ਨਹੀਂ ਹੋਰ ਐਮਸੀ ਦੇ ਖਿਲਾਫ ਕੋਈ ਅਪਲੀਕੇਸ਼ਨ ਤਾਂ ਨਹੀਂ ਹੈ ਨੋ ਕੋਈ ਪੈਂਡਿੰਗ ਅਪਲੀਕੇਸ਼ਨ ਨਹੀਂ ਸਾਡੇ ਕੋਲ ਹੈ ਨਹੀਂ ਕਿਤੇ ਕਹਾਂ ਨੂੰ ਪਤਾ ਨਹੀਂ ਅੱਜ ਕੱਲ੍ਹ ਆਪ ਜੀ ਕੋਈ ਵੀ ਅਪਲੀਕੇਸ਼ਨ ਪੈਂਡਿੰਗ ਨਹੀਂ ਨਹੀਂ